ਕਿਉਂ ਬੈੱਡ ਵਧੀਆ ਬਣਦੇ ਨੇ? ਪਿਓ ਸਵਾਗਤ ਹੈ ਤੁਹਾਡਾ Happy tv channel ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ, ਰੱਜ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਾਬਿਓ ਆਪਾਂ ਨੇ ਆਲੂ ਦਿੱਤਾ ਪੱਟ ਤੇ ਪੱਟ ਕੇ ਸਾਂਭਤਾ, ਪਰਾਲੀ ਪਰੂਲੀ ਲਾ ਕੇ ਇੱਕ ਨੰਬਰ ਮਾਹੌਲ ਬਣਾਤਾ। ਤੇ ਹੁਣ ਆਪਾਂ ਹੋ ਗਏ ਮੱਕੀ ਵਾਲੇ ਪਾਸੇ। ਖੇਤ ਨੂੰ ਐਨ ਚੰਗੀ ਤਰ੍ਹਾਂ ਦੋ ਵਾਰ ਵਾਹਤਾ ਤੇ ਉਦੋਂ ਬਾਅਦ ਫੇਰ ਧੁੱਪ ਲੱਗਣ ਦਿੱਤੀ, ਦੁਬਾਰੇ ਫੇਰ ਦੋ ਵਾਰ ਵਾਹਤਾ, ਠੀਕ ਹੈ ਜੀ, ਦੋਹਰ ਦੋਹਰ ਕਰਤਾ। ਤੇ ਹੁਣ ਲਿਆਂਦਾ ਆਪਾਂ ਨੇ ਸੁਹਾਗਾ ਨਾਲ, ਹੁਣ ਮਾਰਾਂਗੇ ਸੁਹਾਗਾ ਤੇ ਐਨ ਸੁਹਾਗਾ ਮਾਰ ਕੇ ਐਨ ਖੱਤਾ ਬਣਾ ਕੇ ਤੇ ਉਦੋਂ ਬਾਅਦ ਆਊਗੀ ਬੀਜਣ ਵਾਲੀ ਮਸ਼ੀਨ ਮੱਕੀ ਤੇ ਫੇਰ ਬੀਜਾਂਗੇ ਆਪਾਂ ਮੱਕੀ। ਕਿਹੜਾ ਬੀ ਪਾਵਾਂਗੇ, ਕਿਹੜੀ ਹੋਰ ਫਰਟੀਲਾਈਜ਼ਰ ਖਾਦ ਪਾਵਾਂਗੇ, A to Z ਜਾਣਕਾਰੀ ਦਵਾਂਗੇ ਤੁਹਾਨੂੰ। ਬਸ ਤੁਸੀਂ ਐਂਡ ਤੱਕ ਵੀਡੀਓ ਦੇਖਿਓ, ਠੀਕ ਹੈ ਜੀ। ਆਜੋ ਕਰਾਂ ਮਾਰੀਏ ਸੁਹਾਗਾ ਫਿਰ। ਖੇਤ ਦੇਖੋ ਪਹਿਲਾਂ ਆਪਣਾ, ਠੀਕ ਹੈ ਜੀ। ਦੋਹਰ ਦੋਹਰ ਵਾਰ ਇਹ ਦੋ ਵਾਰੀ ਬਹਿ ਗਿਆ, ਯਾਨੀ ਚਾਰ ਵਾਰ ਖੇਤ ਵਾਹਤਾ ਆਪਾਂ ਨੇ, ਠੀਕ ਹੈ ਜੀ। ਤੇ ਉਧਰ ਕੀਲਾ ਥਾਂ ਆਪਣਾ ਗਾਹਾਂਗਾ ਤੇ ਛੱਤ ਵਿੱਗੇ ਥਾਂ ਆਹਾਗਾ ਆਪਣਾ। ਤੇ ਹੁਣ ਲਿਆਂਦਾ ਟਰੈਕਟਰ ਆਪਾਂ ਨੇ ਘਰੋਂ ਜਾ ਕੇ, ਡੈਡੀ ਵੀ ਆਉਂਦਾ ਮਗਰ ਮੇਰੇ। ਤੇ ਆਹ ਪਿਆ ਆਪਣਾ ਸੁਹਾਗਾ ਦਸ਼ਮੇਸ਼ ਇੰਪਲੀਮੈਂਟ ਵਾਲਿਆਂ ਦਾ, ਠੀਕ ਹੈ ਜੀ। ਤੇ ਆਹ ਪਿਆ ਆਪਣਾ ਆਲੂ ਸਾਂਭਿਆ, ਇਹਨੂੰ ਆਪਾਂ ਭਰਾਈ ਇਹਦੀ ਸ਼ੁਰੂ ਕਰਾਂਗੇ। ਮੱਕੀ ਬੀਜਦੀ ਆ, ਉਦੋਂ ਬਾਅਦ ਇਹਨੂੰ ਭਰਨਾ ਆਪਾਂ ਨੇ। ਹਾਂ, ਪਹਿਲਾਂ ਮੱਕੀ ਵਾਲਾ ਕੰਮ ਜ਼ਰੂਰੀ ਆ, ਉਹ ਟਾਈਮ ਨਾਲ ਬੀਜੀ ਜਾਵੇ। ਤੇ ਇਹਨੂੰ ਆਪਾਂ ਇੱਕ ਦਿਨ ਬਾਅਦ ਚ ਵੀ ਭਰ ਲਾਂਗੇ, ਕਿਉਂਕਿ ਇਹਦਾ ਇਹਦਾ ਕੋਈ ਚੱਕਰ ਨਹੀਂ, ਠੀਕ ਹੈ ਜੀ। ਤੇ ਹੁਣ ਆਪਾਂ ਮਾਰਨ ਲੱਗਦੇ ਹਾਂ ਸੁਹਾਗਾ। ਸੁਹਾਗਾ ਮਾਰ ਕੇ ਤੇ ਜਾਨੂੰ ਫਿਰ ਫੋਨ ਕਰ ਦਾਂਗੇ ਮੁੰਡੇ ਨੂੰ, ਟਰੈਕਟਰ ਵਾਲੇ ਨੂੰ, ਜਿਹੜਾ ਬੀਜ ਕੇ ਜਾਣੇ ਜਿਹਨੇ ਮੱਕੀ, ਉਹ ਆਊਗਾ ਬੀਜਣ। ਚਲੋ ਜੀ ਕਰਾਂ, ਹੁਣ ਆਪਾਂ ਸੁਹਾਗਾ ਦੇਣ ਲੱਗਦੇ ਹਾਂ। ਉਹ ਆਹ ਖੇਤ 'ਚ ਆਪਾਂ ਨੇ ਖਾਦ ਪਾਤੀ ਇੱਥੇ ਜਿਹੜੇ ਸੱਤ ਵਿੱਘੇ ਥਾਂ ਬਾਬੇ ਸ਼ਹੀਦਾਂ ਵਾਲਾ। ਤੇ ਹੁਣ ਖਾਦ ਪਾਉਣੇ ਆਪਾਂ ਗਾਹਾਂ। ਡੈਡੀ ਮਾਰਨ ਲੱਗ ਗਿਆ ਸੁਹਾਗਾ, ਕਿਉਂਕਿ ਮਸ਼ੀਨ ਵਾਲਾ ਬਾਈ ਕਹਿੰਦਾ ਫਿਰ ਮੈਂ ਕਹਿੰਦਾ ਕਿਤੇ ਹੋਰ ਜਾਣਾ ਬੀਜਣ, ਨਹੀਂ ਹੱਥ ਨਹੀਂ ਬੀਜੂ, ਜੇ ਪਹਿਲਾਂ ਬਜਾਉਣੀ ਆ ਤਾਂ ਪਹਿਲਾਂ ਬਜਾ ਲਓ। ਤੇ ਬਾਈ ਖਿੱਚਦੇ ਆ ਤਿਆਰੀਆਂ ਫਿਰ ਛੇਤੀ ਛੇਤੀ, ਹੁਣ ਖਾਦ ਖੰਡਿਆ ਦਈਏ, ਸੁਹਾਗਾ ਮਾਰ ਕੇ ਆਉਂਦੇ ਨੂੰ ਵਿਹਲੇ ਹੋ ਜਾਈਏ ਜਮ। ਆ ਜਾਓ ਫਿਰ। ਡੈਡੀ ਲੱਗ ਗਿਆ ਮਾਰਨ ਸੁਹਾਗਾ। ਸੁਹਾਗਾ ਦੇਖੋ ਟਰੈਕਟਰ ਦਾ ਜ਼ੋਰ ਕਿੰਨਾ ਲਵਾਉਂਦਾ, ਪਰ ਉਹ ਵਾਹਣ ਦੀ ਰੱਫ ਬਣਾਉਂਦਾ ਰੱਫ। ਹਾਂ, ਦਸ਼ਮੇਸ਼ ਇੰਪਲੀਮੈਂਟ ਵਾਲਿਆਂ ਦਾ ਦੇਖੋ ਟਰੈਕਟਰ ਐਨ ਜ਼ੋਰ ਮਾਰ ਕੇ ਖਿੱਚਦਾ ਪੂਰਾ ਸੁਹਾਗਾ, ਪੂਰਾ ਤਕੜਾ ਸੁਹਾਗਾ ਬਾਬਿਓ ਇਹ। ਹਾਂ, ਤੇ ਜਿਹੜੀ ਖਾਦ ਪਾਈ ਆ ਆਪਾਂ ਨੇ ਉਹ ਵੀ ਤੁਹਾਨੂੰ ਦੱਸਦੀ ਆਪਾਂ ਕਿਹੜੀ ਕਿਹੜੀ ਖਾਦ ਪਾਈ ਆ। ਇੱਕ ਤਾਂ ਊਰਜਾ ਪਾਈ ਆ ਸ਼ਕਤੀਮਾਨ ਵਾਲਿਆਂ ਦੀ ਆਪਾਂ ਨੇ, ਤੇ ਇੱਕ ਪੋਟਾਸੀਅਮ ਆਪਣੇ ਕੋਲੇ ਆਈ ਪੀ ਐਲ ਦੀ ਇੰਪੋਰਟਡ ਆ, ਬਹੁਤ ਵਧੀਆ ਬਾਬੇ ਰਿਜ਼ਲਟ ਹੈ ਇਹਦਾ। ਇੰਡੀਅਨ ਪੋਟਾਸ ਲਿਮਟਿਡ ਇੰਪੋਰਟਡ ਆ, ਦੇਖੋ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਹਾਂ, ਖਾਦ ਆਪਾਂ ਰਲਾ ਲਈ ਤੇ ਹੁਣ ਪਾਉਨੇ ਆਪਾਂ ਚੱਲ ਕੇ ਉਹ ਗਾਂਹਲੇ ਕਿੱਲੇ 'ਚ। ਤੇ ਇੱਕ ਵਾਰ ਫੇਰ ਦੱਸ ਦਿੰਦੇ ਆਪਾਂ ਕਿਹੜੀ ਕਿਹੜੀ ਖਾਦ ਪਾਈ ਆ ਥੱਲੇ। ਇੱਕ ਤਾਂ ਊਰਜਾ ਪਾਈ ਆ ਸ਼ਕਤੀਮਾਨ ਵਾਲਿਆਂ ਦੀ, ਫਰਟੀਲਾਈਜ਼ਰ ਬਹੁਤ ਸੋਹਣਾ ਫਰਟੀਲਾਈਜ਼ਰ ਆ ਬਾਬੇ ਇੱਕ। ਤੇ ਇੱਕ ਆ ਗਈ ਆਈ ਪੀ ਐਲ ਦੀ ਪੋਟਾਸੀਅਮ ਸਲਫੇਟ, ਠੀਕ ਹੈ ਜੀ। ਇਹ ਬਹੁਤ ਵਧੀਆ ਰਿਜ਼ਲਟ ਆ, ਇਹ ਪਾਇਆ ਕਰੋ, ਹੋਰ ਥੈਲੀਆਂ ਥੂਲੀਆਂ ਤੋਂ ਬਚਿਆ ਕਰੋ। ਆ ਦੇਖੋ ਬਹੁਤ ਵਧੀਆ ਰਿਜ਼ਲਟ ਹੈ ਇਹਦਾ, ਆਈ ਪੀ ਐਲ ਦੀ ਹੈ ਪੋਟਾਸ। ਆਹ ਕਿੱਲੇ 'ਚ ਵੀ ਆਪਾਂ ਰੇਹ ਖੰਡਿਆਤਾ ਤੇ ਹੁਣ ਬਸ ਸੁਹਾਗਾ ਮਾਰਨਾ ਤੇ ਕੱਲਾ। ਤੇ ਹਜੇ ਡੈਡੀ ਸੁਹਾਗਾ ਦੇਈ ਜਾਂਦਾ ਉੱਧਰ ਬਾਬੇ ਸ਼ਹੀਦਾਂ ਵਾਲੇ ਤੇ, ਠੀਕ ਹੈ ਜੀ। ਉਦੋਂ ਸੁਹਾਗਾ ਦੇ ਕੇ ਇੱਧਰ ਆ ਜਾਊਗਾ ਤੇ ਉੱਧਰ ਟਰੈਕਟਰ ਆਉਂਦਾਗਾ ਤੇ ਉੱਧਰ ਅਸੀਂ ਬਿਜਾਉਣ ਲੱਗ ਜਾਂਗੇ ਮੱਕੀ। ਡੈਡੀ ਤੇ ਮਾਰ ਦੂ ਸੁਹਾਗਾ।
ਆਪਣਾ ਡੀਏਪੀ ਵੀ ਆ ਗਿਆ ਤੇ ਬੀ ਵੀ ਆ ਗਿਆ ਆਪਣਾ। ਆਪਾਂ ਬੀਜਾਂਗੇ ਇਸ ਵਾਰ ਬਾਨਵੇਂ ਜ਼ੀਰੋ ਅੱਠ, ਬਾਇਰ ਦੀ ਹੈ ਇਹ ਬਾਬਿਓ। ਪਿਛਲੀ ਵਾਰ ਇਕਾਨਵੇਂ ਜ਼ੀਰੋ ਅੱਠ ਵੀ ਬੀਜੀ ਸੀਗੀ ਆਪਾਂ ਨੇ, ਇਸ ਵਾਰ ਬੀਜਾਂਗੇ ਆਪਾਂ ਬਾਨਵੇਂ ਜ਼ੀਰੋ ਅੱਠ ਪਲੱਸ। ਇਹਦਾ ਝਾੜ ਵੀ ਬਹੁਤ ਵਧੀਆ ਕਹਿੰਦੇ ਦੱਸਦੇ ਨੇ। ਨਵੀਂ ਵੈਰਾਈਟੀ ਹੈ ਇਹ, ਇਕਾਨਵੇਂ ਜ਼ੀਰੋ ਅੱਠ ਤੋਂ ਬਾਅਦ ਆਈ ਹੈ ਵੈਰਾਈਟੀ ਬਾਨਵੇਂ ਜ਼ੀਰੋ ਅੱਠ, ਹੈਗੀ ਬਾਇਰ ਦੀ ਹੈ ਵੀ। ਇਹਦਾ ਵੀ ਝਾੜ ਬਹੁਤ ਜ਼ਿਆਦਾ ਦੱਸਦੇ ਨੇ। ਠੀਕ ਹੈ ਜੀ। ਤੇ ਹੁਣ ਸੁਹਾਗਾ ਵੱਜ ਜੇ ਬਸ, ਸੁਹਾਗਾ ਵੱਜਣ ਤੋਂ ਬਾਅਦ ਦੋ ਸੁਹਾਗਾ ਮਾਰ ਕੇ ਮਸ਼ੀਨ ਆਜੂ ਜਾਨੂੰ ਤੇ ਉਹ ਬਾਈ ਬੀਜਣ ਲੱਗ ਜੂ, ਜਾਨੂੰ ਮਾਰਿਆ ਆਵਾਂਗੇ ਉਹ ਖੇਤ ਤੇ ਸੁਹਾਗਾ ਆਪਾਂ। ਆ ਜਗਤਾਰ ਬਾਈ ਆਇਆ ਸਾਡਾ। ਜਗਤਾਰ ਬਾਈ।
ਹਾਂਜੀ।
ਜਗਤਾਰ।
ਹਾਂਜੀ।
ਆ ਸੀ ਆਪਣੀ ਮੱਕੀ ਬਾਇਰ ਦੀ ਬਾਨਵੇਂ ਜ਼ੀਰੋ ਅੱਠ ਤੇ ਇੱਧਰ ਆਪਣੀ ਤਿਆਰੀ ਆ ਫੁੱਲ, ਡੀਏਪੀ ਆਪਣੇ ਕੋਲ ਪਿਆ ਤੇ ਹੁਣ ਤਾਂ ਮਸ਼ੀਨ ਨੂੰ ਉਡੀਕਦੇ ਆ ਬਸ, ਮਸ਼ੀਨ ਆ ਜੇ ਤੇ ਨਾਲ ਦੀ ਨਾਲ ਬਿਜਾਈ ਸ਼ੁਰੂ ਕਰ ਦਾਂਗੇ ਆਪਾਂ। ਹੁਣ ਆਪਾਂ ਸੁਹਾਗਾ ਮਾਰਦੇ ਆ ਅਗਲੇ ਕੀਲੇ ਤੇ, ਉਧਰ ਸੁਹਾਗਾ ਮਾਰਿਆ ਜਾਂਦਾ, ਆਹੀ ਰਹਿ ਗਿਆ ਆਪਣਾ। ਤੇ ਬਸ ਆਪਣਾ ਟਰੈਕਟਰ ਮਸ਼ੀਨ ਆਉਣ ਵਾਲੀ ਆ ਤੇ ਆ ਕੇ ਫਿਰ ਬੀਜਣ ਦੀ ਬੀਜਣ ਬੀਜਣ ਦਾ ਕੰਮ ਰਹਿ ਜਾਊਗਾ ਤੇ ਬੀਜ ਦਾਂਗੇ ਆਪਾਂ। ਠੀਕ ਹੈ ਜੀ। ਸਾਗੇ ਆਪਣਾ ਦੋ ਹੋਰ ਸੁਹਾਗਾ ਮਾਰਦੇ ਆ ਆਪਾਂ ਤੇ ਐਨ ਰੱਫ ਬਣੀ ਜਾਂਦੀ ਆ ਖੱਤੇ ਦੀ, ਜਮਾਂ ਬਰੀਕ ਹੋ ਗਿਆ ਖੱਤਾ। ਲਓ ਜੀ, ਕਰਤਾ ਸਟਾਰਟ ਟਰੈਕਟਰ, ਦੇਖੋ ਕਿਵੇਂ ਧੂਆਂ ਮਾਰਦਾ। ਬਾਈ ਜੀ, ਇਹ ਸੁਹਾਗਾ ਅਸਲ 'ਚ ਵੱਡਿਆਂ ਟਰੈਕਟਰਾਂ ਵਾਸਤੇ ਆ, ਇਹਨਾਂ ਵਾਸਤੇ ਨਹੀਂ ਹੈਗਾ। ਇਹਨਾਂ ਵਾਸਤੇ ਤਾਂ ਦੂਜੇ ਸੁਹਾਗੇ ਨੇ, ਉਹ ਚੱਲਣਗੇ। ਦੇਖੋ ਮੋੜ ਤੇ ਤਾਂ ਉਹੀ ਜਾਨ ਹੀ ਕੱਢ ਦਿੰਦਾ ਟਰੈਕਟਰ ਨੂੰ। ਲੋਡ ਟਰੈਕਟਰ ਜਿੰਨਾ ਟਾਈਮ ਚੱਲਦਾ ਲੋਡ 'ਚ ਹੀ ਚੱਲਦਾ ਹੈਗਾ। ਉਹ ਆ ਗਈ ਮਸ਼ੀਨ ਆਪਣੇ, ਬੀਜਣ ਵੀ ਲੱਗੇ ਬਾਈ ਹੁਣੀ ਹਨਾ। ਧਲੇਰ ਤੋਂ ਮਸ਼ੀਨ ਆਈ ਆ ਆਪਣੇ ਮੋਨੂ ਹੁਣਾਂ ਦੀ ਤੇ ਬਾਈ ਬਹੁਤ ਸੋਹਣੀ ਬਿਜਾਈ ਕਰਦੇ ਨੇ ਇਹ। ਦੇਖੋ ਬੈੱਡ ਦੇਖੋ ਬਣੇ ਕਿੰਨੇ ਵਧੀਆ ਬਣੇ ਹੋਏ ਨੇ ਬੈੱਡ। ਬਾਕੀ ਐਨ ਸਹਿਜ ਮਤੇ ਨਾਲ ਬੀਜਦੇ ਨੇ, ਐ ਕੋਈ ਕਾਹਲੀ ਨਹੀਂ ਕਰਦੇ ਹੈਗੇ। ਤੇ ਬਾਕੀ ਇਧਰੋਂ ਬਾਅਦ ਆਹ ਕੀਲਾ ਬੀਜਾਂਗੇ ਆਪਾਂ। ਪਹਿਲਾਂ ਆਹ ਵਿੱਘਾ ਥਾਂ ਬੀਜ ਕੇ ਹਨਾ, ਇਦੋਂ ਬਾਅਦ ਆਹ ਕੀਲਾ ਬੀਜਾਂਗੇ ਤੇ ਫੇਰ ਚੱਲਾਂਗੇ ਗਾਹਾਂ ਜਿੱਥੇ ਡੈਡੀ ਮਾਰਦਾ ਸੁਹਾਗਾ। ਬਾਬਿਓ, ਆਹ ਕੀਲਾ ਵੀ ਆਪਣਾ ਲੱਗ ਗਿਆ ਲਵੇ ਤੇ ਹੁਣ ਚੱਲਾਂਗੇ ਅਗਲੇ ਕੀਲੇ 'ਚ ਆਪਾਂ। ਦੇਖੋ ਕਰਾਂ ਚੱਲਦੀ ਮਸ਼ੀਨ, ਸ਼ਕਤੀਮਾਨ ਵਾਲਾਂ ਦੀ ਮਸ਼ੀਨ ਆ ਬਾਬਿਓ। ਬਾਰਾਂ ਕਿਲੋ ਦਾ ਡੀਏਪੀ ਪਾਇਆ ਆਪਾਂ ਨੇ। ਬਾਕੀ ਬੈੱਡ ਦੇਖੋ ਕਿੰਨੇ ਸੋਹਣੇ ਬਣਦੇ ਨੇ। ਬੇਫਿਕਰ ਰਹਿ ਵੀ ਐਨ ਪਾਉਂਦੇ ਰਹਾਂਗੇ ਟਾਈਮ ਤੇ। ਉਰੇ ਬੈੱਡ ਵਧੀਆ ਬਣਦੇ ਨੇ, ਉਹ ਦੇਖ। ਕਿਉਂ ਬੈੱਡ ਵਧੀਆ ਬਣਦੇ ਨੇ? ਆਹ ਦਾਣੇ ਲੱਗੇ ਹੋਏ, ਇੱਥੋਂ ਦਾਣਾ ਖਿੱਚਦੀ ਐ, ਇੱਥੋਂ ਚੱਕਦੀ ਐ।